रघुपति राघव राजा राम, पतित पावन सीताराम, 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 भज प्यारे तू सीताराम। ayodhya ayodhya आए ਮੇਰੇ ਪਿਆਰੇ ਰਾਮ, ਬੋਲੋ ਜੈ ਜੈ ਸ਼੍ਰੀ ਰਾਮ। ayodhya ਆਏ ਮੇਰੇ ਪਿਆਰੇ ਰਾਮ, ਬੋਲੋ ਜੈ ਜੈ ਸ਼੍ਰੀ ਰਾਮ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪ੍ਰਭੂ ਰਾਮ ਜੀ ਦਾ ਜੋ ਮੰਦਿਰ ਦਾ ਉਦਘਾਟਨ ayodhya ਦੇ ਵਿੱਚ ਹੋਇਆ, ਅੱਜ kapurthala ਦੇ ਵਿੱਚ ਵਾਲਮੀਕੀ ਨੌਜਵਾਨ ਸਭਾ ਵੱਲੋਂ ਅੱਜ ਭਗਵਾਨ ਵਾਲਮੀਕੀ ਜੀ ਦੇ ਚੌਂਕ ਦੇ ਵਿੱਚ ਲੰਗਰ ਲਗਾ ਕੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੱਤੀ ਆ। ਤੇ ਮੈਂ ਆਪਣੀ ਟੀਮ ਵੱਲੋਂ, ਵਾਲਮੀਕੀ ਨੌਜਵਾਨ ਸਭਾ ਵੱਲੋਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਦਿਲ ਦੀ ਗਹਿਰਾਈ ਤੋਂ ਪ੍ਰਭੂ ਰਾਮ ਜੀ ਦੇ ਅੱਜ ਮੰਦਿਰ ਦੀਆਂ ਉਦਘਾਟਨ ਜੋ ਹੋਇਆ, ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ, ਲੱਖ ਲੱਖ ਮੁਬਾਰਕਬਾਦ ਪੇਸ਼ ਕਰਦਾ ਹਾਂ। ਤੇ ਇੱਥੇ ਹੀ ਸ਼ਹਿਰ ਨਿਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੂੰਗਾ ਕਿ ਅੱਜ ਜਿੱਦਾਂ ਅਟੂਟ ਲੰਗਰ ਲੱਗੇ ਪਏ ਹਰ ਇੱਕ ਗਲੀ ਮੋੜ ਤੇ, ਕਿ ਏਦਾਂ ਹੀ ਕੋਈ ਤਿਉਹਾਰ ਆਂਦਾ ਵਾ ਤਾਂ ਮਨਾਉਣਾ ਚਾਹੀਦਾ ਵਾ। ਇੱਥੇ ਹੀ ਮੈਂ ਮੋਦੀ ਸਰਕਾਰ ਜੋ ਸੈਂਟਰ ਦੀ ਆ, ਉਹਦਾ ਵੀ ਧੰਨਵਾਦ ਕਰਦਾ ਹੈ, ਜੋ ਕਿ ਸਾਨੂੰ ਇੱਕ ਮਹਾਰਿਸ਼ੀ ਵਾਲਮੀਕੀ ਏਅਰਪੋਰਟ ਦਿੱਤਾ ayodhya 'ਚ ਉਹਨਾਂ ਨੇ। ਸਰਕਾਰ ਦਾ ਵੀ, ਸੈਂਟਰ ਸਰਕਾਰ ਦਾ ਵੀ ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਦੇ ਸ਼ੁਭ ਅਵਸਰ ਤੇ ayodhya ਵਿਖੇ ਜੋ ਰਾਮ ਮੰਦਿਰ ਦਾ ਉਦਘਾਟਨ ਕੀਤਾ ਗਿਆ ਆ, ਉਹਦੀ ਸਮਸਤ ਭਾਰਤ ਨੂੰ ਹੀ ਨਹੀਂ ਪੂਰੇ ਵਿਸ਼ਵ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਮੰਦਿਰ ਬਹੁਤ ਹੀ ਚਿਰਾਂ ਤੋਂ ਲਟਕਦਾ ਆ ਰਿਹਾ ਸੀ ਮਾਮਲਾ ਜਿਹੜਾ, ਉਹ ਹੁਣ ਇੱਕ ਦਿਵਿਆ ਭਵਨ ਦੇ ਵਿੱਚ ਤਬਦੀਲ ਹੋ ਗਿਆ ਹੈ ਤੇ ਲੋਕਾਂ ਨੂੰ, ਸਮਾਜ ਨੂੰ, ਭਗਤਾਂ ਨੂੰ ਸਮਰਪਿਤ ਕਰ ਦਿੱਤਾ ਗਿਆ ਹੈ। ਤੇ ਹੁਣ ਜਿੰਨੇ ਵੀ ਭਗਤ ਜਨ ਨੇ ਆਪਣੀ ਆਸਥਾ ਉੱਥੇ ਜਾ ਕੇ ਆਪਣਾ ਸ਼ੀਸ਼ ਨਿਵਾ ਸਕਦੇ ਨੇ ਤੇ ਆਪਣੀਆਂ ਆਸ਼ਾਵਾਂ ਪੂਰੀਆਂ ਕਰ ਸਕਦੇ ਨੇ। ਤੇ ਇਹ ਜੋ ਪ੍ਰਾਚੀਨ ਕਾਲ ਤੋਂ ਰਾਮ ਲੱਲਾ ਤੋਂ ਲੈ ਕੇ ਮਰਿਆਦਾ ਪੁਰਸ਼ੋਤਮ ਤੱਕ ਦਾ ਜਿਹੜਾ ਉਹਨਾਂ ਦਾ ਭਗਵਾਨ ਰਾਮ ਦਾ ਜੀਵਨ ਸੀਗਾ, ਕਰਤੱਵ ਪਰਾਇਣਤਾ ਤੇ ਪਿਤਰੀ ਭਗਤੀ ਤੇ ਭੈਣ ਭਰਾਵਾਂ ਦੇ ਨਾਲ ਉਹਨਾਂ ਦੇ ਸੰਬੰਧਾਂ ਦਾ ਤੇ ਹੋਰ ਆਪਣੀ ਪ੍ਰਜਾ ਜਨ ਦੇ ਨਾਲ ਆਪਣੇ ਸੁੱਖ ਤਿਆਗ ਕੇ ਪ੍ਰਜਾ ਜਨ ਨੂੰ ਸੁਖੀ ਰੱਖਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਤੇ ਜਿਸ ਤਰ੍ਹਾਂ ਭਗਵਾਨ ਵਾਲਮੀਕ ਜੀ ਦੇ ਲਿਖੇ ਅਨੁਸਾਰ ਉਹਨਾਂ ਨੇ ਹੂਬਹੂ ਜੋ ਲਿਖਿਆ ਸੀਗਾ, ਉਹ ਅੱਜ ਵੀ ਸੱਚ ਹੈ। ਤੇ ਉਹਨਾਂ ਦੇ ਜਿਹੜੇ ਜਨਮ ਸੀਗੇ ਉਹ ਵੀ ਅੱਜ ਪਲੈਨੇਟੇਰੀਅਮ ਦੇ ਵਿੱਚ ਪਾ ਕੇ ਵੀ ਲੋਕਾਂ ਨੇ ਦੇਖਿਆ, ਜਿਸ ਦੇ ਵਿੱਚ ਸਾਬਕਾ ਰਾਸ਼ਟਰਪਤੀ ਅਬੁਲ ਕਲਾਮ ਆਜ਼ਾਦ ਜੀ ਨੇ ਵੀ ਪਲੈਨੇਟੋਰੀਅਮ 'ਚ ਪਾ ਕੇ ਵੀ ਦੇਖੀਆਂ, ਉਹ ਸਾਰੀਆਂ ਤਰੀਕਾਂ ਹੂਬਹੂ ਸਟੀਕ ਪ੍ਰਾਪਤ ਹੋਈਆਂ, ਚਾਹੇ ਉਹਨਾਂ ਦਾ ਜਨਮ ਸੀਗਾ, ਚਾਹੇ ਉਹਨਾਂ ਦੇ ਵਿਵਾਹ ਸੀਗੇ, ਚਾਹੇ ਉਹਨਾਂ ਨੇ ਲੰਕਾ ਤੇ ਜੋ ਪੁਲ ਬਣਾਇਆ, ਚਾਹੇ ਉਹਨਾਂ ਦੇ ਲਵ ਕੁਸ਼ ਦੇ ਜਨਮ ਸੀਗੇ, ਉਸ ਸਾਰੀਆਂ ਤਿਥੀਆਂ ਸਟੀਕ ਅੱਜ ਵੀ ਉਵੇਂ ਹੀ ਪ੍ਰਾਪਤ ਹੋਈਆਂ। ਤੇ ਫਿਰ ਉਹਨਾਂ ਨੇ ਇਹ ਵੀ ਦੇਖਿਆ ਕਿ ਕੀ ਇਹ ਜੋ ਗ੍ਰਹਿਾਂ ਦੀ ਦਸ਼ਾ ਭਗਵਾਨ ਵਾਲਮੀਕ ਜੀ ਨੇ ਦਿੱਤੀ ਹੈ, ਕਿ ਇਹ ਉਸ ਵੇਲੇ ਇਸੇ ਤਰ੍ਹਾਂ ਸੀ ਆ। ਸਟੇਰੀਅਮ ਦੇ ਵਿੱਚ ਵੀ ਪਾ ਕੇ ਦੇਖਿਆ ਤੇ ਪਲੈਨੇਟੇਰੀਅਮ 'ਚ ਵੀ ਪਾ ਕੇ ਦੇਖਿਆ, ਉਹ ਅੱਜ ਵੀ ਉਸੇ ਤਰ੍ਹਾਂ। ਜੇ ਗ੍ਰਹਿ ਲੱਗਾ ਸੀਗਾ ਤਾਂ ਉਹ ਵੀ ਉਹਦੇ ਤਰ੍ਹਾਂ ਹੀ ਲੱਗਾ, ਜੇ ਚੰਦਰ ਗ੍ਰਹਿ ਸੀ ਤਾਂ ਉਸ ਦਿਨ ਅੱਜ ਵੀ ਦਰਸਾਉਂਦਾ ਆ ਕਿ ਚੰਦਰ ਗ੍ਰਹਿ ਵੀ ਸੀਗਾ। ਤੇ ਅੱਜ ਵੀ ਜਿਹੜੀਆਂ ਆਪਣੀ ਸਾਡੀਆਂ ਪੱਤਰੀਆਂ ਆ, ਉਹ ਇਹ ਦਰਸਾਉਂਦੀਆਂ ਆ, ਨਵੇਂ ਕੈਲੰਡਰ ਦੇ ਅਨੁਸਾਰ ਵੀ ਉਹ ਸਾਰੀਆਂ ਭਵਿੱਖਬਾਣੀਆਂ ਸਟੀਕ ਪ੍ਰਾਪਤ ਹੁੰਦੀਆਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।